ਜੀ, ਅੱਜ ਵਿਕਸਿਤ ਭਾਰਤ ਜੀ ਰਾਮ ਯੋਜਨਾ, ਜੀ ਰਾਮ ਜੀ ਯੋਜਨਾ ਦੇ ਤਹਿਤ ਅੱਜ ਸਾਡੇ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਜੀ ਇਸ ਯੋਜਨਾ ਦੇ ਜੋ ਕੇਂਦਰ ਵੱਲੋਂ ਮਨਰੇਗਾ ਦਾ ਇੱਕ ਨਵਾਂ ਰੂਪ ਤਿਆਰ ਕੀਤਾ ਗਿਆ, ਉਸ ਬਾਰੇ ਅੱਜ ਪ- ਪ੍ਰੈਸ ਕਾਨਫਰੰਸ ਕਰਕੇ ਆਪ ਜੀ ਤੱਕ ਸਾਰੇ ਜਿਹੜੇ ਇਸ ਯੋਜਨਾ ਦੇ ਕੀ ਲਾਭ ਹੈ ਉਹ ਪਹੁੰਚਾਉਣਗੇ। ਤੇ ਮੈਂ ਸਾਰੇ ਪ੍ਰੈਸ ਭਰਾਵਾਂ ਦਾ ਇੱਥੇ ਆਉਣ ਤੇ ਸਵਾਗਤ ਕਰਦਾ ਹਾਂ। ਹੁਣ ਮੈਂ ਬੇਨਤੀ ਕਰਦਾ ਹਾਂ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਨੂੰ ਕਿ ਉਹ ਆਪ ਜੀ ਨੂੰ ਸੰਬੋਧਿਤ ਕਰਨ। ਸਰਦਾਰ ਹਰਜੀਤ ਸਿੰਘ ਸੰਧੂ ਜੀ।
ਮੈਂ ਆਪਣੇ ਵੱਲੋਂ ਸਮੁੱਚੇ ਹੀ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰੈਸ ਮੀਡੀਆ ਦਾ ਤਰਨਤਾਰਨ ਜ਼ਿਲ੍ਹਾ ਮੁੱਖ ਦਫ਼ਤਰ ਭਾਰਤੀ ਜਨਤਾ ਪਾਰਟੀ ਵਿਖੇ ਆਉਣ ਤੇ ਜੀ ਆਇਆਂ ਵੀ ਆਖਦਾ। ਤੇ ਅੱਜ ਮਨਰੇਗਾ ਤੋਂ ਇੱਕ ਕਦਮ ਅੱਗੇ ਵਿਕਸਿਤ ਭਾਰਤ ਜੀ ਰਾਮ ਜੀ ਤਹਿਤ ਨਵਾਂ ਕਾਨੂੰਨ ਲਿਆ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ, ਭਾਰਤੀ ਜਨਤਾ ਪਾਰਟੀ ਨੇ ਭ੍ਰਿਸ਼ਟਾਚਾਰ ਨੂੰ ਖਤਮ ਕੀਤਾ ਹੈ। ਵਿਕਸਿਤ ਭਾਰਤ ਜੀ ਰਾਮ ਜੀ ਦੇ ਤਹਿਤ ਜਿੱਥੇ ਮਨਰੇਗਾ ਦੇ ਤਹਿਤ ਪਹਿਲਾਂ ਸੌ ਦਿਨ ਦਾ ਰੋਜ਼ਗਾਰ ਮਿਲਦਾ ਸੀ, ਜੀ ਰਾਮ ਜੀ ਯੋਜਨਾ ਦੇ ਤਹਿਤ ਉਸ ਨੂੰ ਵਧਾ ਕੇ ਇੱਕ ਸੌ ਪੱਚੀ ਦਿਨ ਦਾ ਜਿਹੜਾ ਰੋਜ਼ਗਾਰ ਹੈ ਉਹਨੂੰ ਪੱਕਾ ਕੀਤਾ ਗਿਆ। ਇਸ ਦੇ ਨਾਲ ਵਿਸ਼ੇਸ਼ ਤੌਰ ਤੇ ਜੀ ਰਾਮ ਜੀ ਯੋਜਨਾ ਦੇ ਤਹਿਤ ਇੱਕ ਚੀਜ਼ ਦਾ ਬੜਾ ਖਾਸ ਖਿਆਲ ਰੱਖਿਆ ਗਿਆ ਕਿ ਕੰਮ ਨਾ ਮਿਲਣ ਦੀ ਸੂਰਤ ਦੇ ਵਿੱਚ ਕਿ ਜਿਹੜਾ ਮਜ਼ਦੂਰ ਨੂੰ ਆ ਉਹ ਬੇਰੁਜ਼ਗਾਰੀ ਭੱਤਾ ਵੀ ਦਿੱਤਾ ਜਾਊਗਾ। ਤੇ ਇਹਦੇ ਤਹਿਤ ਘੱਟੋ ਘੱਟ ਜਿਹੜੇ ਪੰਜਾਹ ਪਰਸੈਂਟ ਜਿਹੜੇ ਕੰਮ ਆ ਉਹ ਪੰਚਾਇਤਾਂ ਦੇ ਅਧਿਕਾਰ ਹੇਠ ਹੋਣਗੇ, ਕਿਉਂਕਿ ਵਿਰੋਧੀ ਧਿਰ ਵੱਲੋਂ ਚਾਹੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਤੇ ਲੋਕਾਂ ਨੂੰ ਇੱਕ ਬੜਾ ਗੁੰਮਰਾਹ ਕਰਨ ਪ੍ਰਚਾਰ ਕੀਤਾ ਜਾ ਰਿਹਾ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਦੱਸਣੀ ਚਾਹੁੰਦਾ ਸਮੁੱਚੇ ਜ਼ਿਲ੍ਹਾ ਤਰਨਤਾਰਨ ਵਾਸੀਆਂ ਨੂੰ ਕਿ ਪਿਛਲੇ ਸਮੇਂ ਦੇ ਵਿੱਚ ਮਨਰੇਗਾ ਦੇ ਤਹਿਤ ਅਨੇਕਾਂ ਤਰ੍ਹਾਂ ਦੇ ਜਿਹੜੇ ਘੁਟਾਲੇ ਆ ਉਹ ਸਾਹਮਣੇ ਆਏ ਆ। ਗਰਾਊਂਡ ਦੀ ਰਿਪੋਰਟ ਦੇ ਆਧਾਰ ਤੇ ਤੁਸੀਂ ਦੇਖਿਆ ਹੋਊਗਾ ਕਿ ਪਿੱਛੇ ਜੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਹੇਠ ਪੇਂਡੂ ਵਿਕਾਸ ਮੰਤਰੀ, ਕੇਂਦਰ ਮੰਤਰੀ ਸ਼੍ਰੀ ਸ਼ਿਵਰਾਜ ਜੀ ਚੌਹਾਨ ਲਗਾਤਾਰ ਸਾਡੇ ਪੰਜਾਬ ਦੇ ਵਿੱਚ ਆਉਂਦੇ ਨੇ, ਜਿਹਦੇ ਤਹਿਤ ਮਜ਼ਦੂਰ ਭਰਾਵਾਂ ਦੇ ਨਾਲ ਉਹਨਾਂ ਨੂੰ ਮਿਲਣ ਦਾ ਵੀ ਮੌਕਾ ਮਿਲਿਆ। ਮਜ਼ਦੂਰ ਭਰਾਵਾਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ ਸੀ ਉਹਨਾਂ ਦੇ ਪ੍ਰਧਾਨ ਸਾਹਿਬਾਂ ਦੇ ਨਾਲ ਵੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਤੇ ਜਦੋਂ ਗਰਾਊਂਡ ਦੀ ਰਿਪੋਰਟ ਉਹਨਾਂ ਦੇ ਧਿਆਨ ਦੇ ਵਿੱਚ ਆਈ ਕਿ ਮਨਰੇਗਾ ਦੇ ਤਹਿਤ ਕਿੰਨੀ ਕਿੰਨੀ ਧਾਂਦਲੀ ਹੋਈ ਹੈ, ਉਸੇ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਵਿਕਸਿਤ ਭਾਰਤ ਜੀ ਰਾਮ ਜੀ ਤਹਿਤ ਜਿਹੜੀ ਯੋਜਨਾ ਉਹ ਪੂਰੇ ਭਾਰਤ ਦੇ ਵਿੱਚ ਲਿਆਂਦੀ ਗਈ, ਜਿਹਦੇ ਤਹਿਤ ਖਾਸ ਕਰ ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਹੋਊਗਾ ਕਿ ਕੰਮ ਕੋਈ ਕਰਦਾ ਸੀ, ਪੈਸਾ ਕਿਸੇ ਦੇ ਖਾਤੇ 'ਚ ਆਉਂਦਾ ਸੀ ਤੇ ਮਜ਼ਦੂਰ ਵਿਚਾਰਾ ਭਟਕਦਾ ਫਿਰਦਾ ਸੀ। ਅੱਜ ਮੈਂ ਕੱਲ੍ਹ ਸੁਣ ਰਿਹਾ ਸੀ ਕਿ ਗੁਰਦਾਸਪੁਰ ਦੇ ਵਿੱਚ ਕਾਂਗਰਸ ਵਾਲੇ ਮਨਰੇਗਾ ਦੇ ਤਹਿਤ ਰੈਲੀ ਕਰ ਰਹੇ ਸੀ, ਤੇ ਜਦ ਕਿ ਕੁਝ ਸਮਾਂ ਪਹਿਲਾਂ ਤੁਸੀਂ ਆਪ ਦੇਖਿਆ ਹੋਵੇਗਾ ਸੋਸ਼ਲ ਮੀਡੀਆ ਤੇ ਕਿ ਮਾਨਯੋਗ ਰਾਹੁਲ ਗਾਂਧੀ ਜੀ, ਮਾਨਯੋਗ ਸ਼੍ਰੀਮਤੀ ਸੋਨੀਆ ਗਾਂਧੀ ਜੀ ਆਪ ਕਹਿ ਰਹੇ ਸੀ ਕਿ ਮਨਰੇਗਾ ਦਾ ਕੰਮ ਦੇ ਤਹਿਤ ਜਿਹੜਾ ਬੜੀ ਤਕੜੀ ਧਾਂਦਲੀ ਹੋ ਰਹੀ ਹੈ। ਮਨਰੇਗਾ ਦੇ ਤਹਿਤ ਕੇਂਦਰ ਵੱਲੋਂ ਜਿਹੜੀਆਂ ਸਾਰੀਆਂ ਯੋਜਨਾਵਾਂ ਨੇ ਹੇਠਲੇ ਪੱਧਰ ਤੱਕ ਉਹ ਲੋਕਾਂ ਤੱਕ ਸਹੀ ਨਹੀਂ ਪਹੁੰਚ ਰਹੀਆਂ। ਤੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ, ਮਾਨਯੋਗ ਪੇਂਡੂ ਵਿਕਾਸ ਮੰਤਰੀ ਸ੍ਰੀ ਸ਼ਿਵਰਾਜ ਚੌਹਾਨ ਜੀ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਲਿਆਂਦਿਆਂ ਹੋਇਆਂ ਅੱਜ ਇੱਕ ਨਵੇਂ ਕਾਨੂੰਨ ਦੀ ਸੋਧ ਕਰਕੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਤੇ ਕਿਸਾਨਾਂ ਦੇ ਹੱਕ ਦੇ ਵਿੱਚ ਬੜਾ ਤਕੜਾ ਫਤਵਾ ਦਿੱਤਾ ਹੈ। ਅੱਜ ਤੁਸੀਂ ਆਪ ਇਸ ਯੋਜਨਾ ਦੇ ਤਹਿਤ ਮੇਰੇ ਖਿਆਲ ਦੇ ਨਾਲ ਸਮੁੱਚਾ ਪੰਜਾਬ ਵੀ ਜਾਗਰੂਕ ਹੋ ਚੁੱਕਾ ਹੈ ਕਿ ਇਸ ਸਾਲ ਯੋਜਨਾ ਲਈ ਇੱਕ ਲੱਖ ਇਕਵੰਜਾ ਕਰੋੜ ਦੋ ਸੌ ਬਿਆਸੀ ਕਰੋੜ ਤੋਂ ਵੀ ਵੱਧ ਜਿਹੜੀ ਵੱਡੀ ਰਕਮ ਆ ਉਹ ਇਸ ਸਾਲ ਦੇ ਵਿੱਚ ਤਜਵੀਜ਼ ਕੀਤੀ ਗਈ ਆ ਇੱਕ ਲੱਖ ਇਕਵੰਜਾ ਹਜ਼ਾਰ ਦੋ ਸੌ ਬਿਆਸੀ ਕਰੋੜ ਦੀ। ਇਹਦੇ ਤਹਿਤ ਛੋਟੇ ਕਿਸਾਨ ਆ ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧਿਤ ਹੈ, ਕੋ ਉਹਨਾਂ ਨੂੰ ਵੀ ਕੋਈ ਮੁਸ਼ਕਲ ਨਾ ਆਵੇ ਉਹ ਦਿਨਾਂ ਦੇ ਵਿੱਚ, ਕਿ ਜਿਹੜੀ ਖਾਸ ਕਰ ਜਿਹੜੇ ਮਜ਼ਦੂਰ ਵੀਰ ਆ ਉਹਨਾਂ ਦਾ ਖਿਆਲ ਰੱਖਿਆ ਗਿਆ, ਕਿਸਾਨ ਵੀਰਾਂ ਦਾ ਖਿਆਲ ਰੱਖਿਆ ਗਿਆ। ਇਹਦੇ ਤਹਿਤ ਜਿਹੜੇ ਪ੍ਰਸ਼ਾਸਨਿਕ ਖਰਚੇ ਆ ਉਹ ਵੀ ਛੇ ਪਰਸੈਂਟ ਤੋਂ ਵਧਾ ਕੇ ਨੌਂ ਪਰਸੈਂਟ ਕਰ ਦਿੱਤੇ ਗਏ ਆ, ਤਾਂ ਕਿ ਪੰਚਾਇਤ ਸਕੱਤਰ, ਤਕਨੀਕੀ ਸਟਾਫ ਨੂੰ ਸਮੇਂ ਸਿਰ ਜਿਹੜੀ ਇਹਦੀ ਢੁਕਵੀਂ ਤਨਖਾਹ ਵੀ ਮਿਲ ਸਕੇ। ਪਹਿਲਾਂ ਮਨਰੇਗਾ ਰਾਹੀਂ ਜਿਹੜੀਆਂ ਉਹ ਝੂਠੀਆਂ ਹਾਜ਼ਰੀਆਂ ਲਗਾਈਆਂ ਜਾਂਦੀਆਂ ਸੀ, ਬਿਨਾਂ ਕੰਮ ਕੀਤੇ ਨਾਮ ਚੜਾਏ ਜਾਂਦੇ ਸੀ, ਦਲਾਲਾਂ ਠੇਕੇਦਾਰਾਂ ਨੇ ਖੂਬ ਪੈਸਾ ਹੜੱਪ ਕੀਤਾ, ਕਈ ਲੋਕ ਘਰ ਬੈਠੇ ਜਿਹੜੇ ਉਹ ਕਮਾਈਆਂ ਕਰਦੇ ਸੀ। ਪਰ ਇਸ ਨਵੇਂ ਕਾਨੂੰਨ ਦੇ ਤਹਿਤ, ਵਿਕਸਿਤ ਭਾਰਤ ਰਾਮ ਜੀ ਦੇ ਤਹਿਤ, ਹਾਜ਼ਰੀ ਵੀ ਜਿਹੜੀ ਉਹ ਆਨਲਾਈਨ ਤੇ ਡਿਜੀਟਲ ਤਰੀਕੇ ਦੇ ਨਾਲ ਦਰਜ ਹੋਏਗੀ। ਮਜ਼ਦੂਰੀ ਸਿੱਧੀ ਜਿਹੜੀ ਮਜ਼ਦੂਰ ਦੇ ਬੈਂਕ ਖਾਤੇ ਵਿੱਚ ਜਾਵੇਗੀ। ਕੋਈ ਦਲਾਲ, ਕੋਈ ਵਿਚੋਲਾ ਜਿਹੜਾ ਹੁਣ ਪੈਸਾ ਨਹੀਂ ਖਾ ਸਕੇਗਾ। ਇਹਨਾਂ ਪਿਛਲੇ ਸਮੇਂ ਦੇ ਹਾਲਾਤਾਂ ਨੂੰ ਲੈ ਕੇ ਇੱਕ ਚੋਰ ਬਜ਼ਾਰੀ ਬੰਦ ਕਰਨ ਵਾਸਤੇ ਅੱਜ ਜਿਹੜਾ ਮਨਰੇਗਾ ਤੋਂ ਵਿਕਸਿਤ ਭਾਰਤ ਜੀ ਰਾਮ ਜੀ ਤਹਿਤ ਜਿਹੜਾ ਨਵੀਂ ਸੋਧ ਕੀਤੀ ਗਈ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਆਮ ਆਦਮੀ ਪਾਰਟੀ ਨੂੰ ਵੀ ਪੁੱਛਣਾ ਚਾਹੁੰਦੇ ਹਾਂ, ਜਿਹੜੇ ਅੱਜ ਗੁੰਮਰਾਹ ਕਰ ਰਹੇ ਨੇ, ਕਿ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਚੌਵੀ ਪੱਚੀ ਦੇ ਵਿੱਚ ਸਪੈਸ਼ਲ ਆਡਿਟ ਹੁੰਦਾ ਜੀ, ਕਿ ਚੌਵੀ ਪੱਚੀ ਦੇ ਵਿੱਚ ਆਡਿਟ ਤੱਕ ਨਹੀਂ ਕੀਤਾ ਗਿਆ ਜੀ, ਤੇ ਪੱਚੀ ਛੱਬੀ ਦੇ ਵਿੱਚ ਸੱਤ ਹਜ਼ਾਰ ਕੋਈ ਪੱਚੀ ਪੰਚਾਇਤਾਂ ਦੇ ਕਰੀਬ ਹੈ ਜਿਹੜਾ ਉਹ ਵੀ ਆਡਿਟ ਨਹੀਂ ਕੀਤਾ ਗਿਆ ਜੀ। ਤੇ ਜਿਹੜੇ ਸਪੈਸ਼ਲ ਆਡਿਟ ਦੇ ਦੁਆਰਾ ਕਮੀਆਂ ਪਾਈਆਂ ਗਈਆਂ ਨੇ, ਕੋਈ ਤਿੰਨ ਹਜ਼ਾਰ ਦੇ ਕਰੀਬ ਜਿਹੜੇ ਲੋਕ ਧਾਂਦਲੀਆਂ ਕਰਦੇ ਫੜੇ ਗਏ ਨੇ, ਉਹ ਵੀ ਅੱਜ ਤੱਕ ਆਮ ਆਦਮੀ ਪਾਰਟੀ ਨੇ ਸਾਹਮਣੇ ਕੋਈ ਨਿਰੀਖਣ ਨਹੀਂ ਕੀਤਾ ਕਿ ਮਨਰੇਗਾ ਦੇ ਤਹਿਤ ਜਿਹੜਾ ਇਹ ਘੁਟਾਲਾ ਹੋਇਆ ਉਹਨਾਂ ਤੇ ਕੀ ਕਾਰਵਾਈਆਂ ਕੀਤੀਆਂ ਗਈਆਂ ਨੇ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ ਨੇ ਕਿ ਚਾਲੀ ਪਰਸੈਂਟ ਜਿਹੜਾ ਹਿੱਸਾ ਹੈ ਉਹ ਪੰਜਾਬ ਸਰਕਾਰ ਨੂੰ ਦੇਣਾ ਪਏਗਾ, ਸੱਠ ਪਰਸੈਂਟ ਕੇਂਦਰ ਦੇਗੀ। ਸੱਠ ਪਰਸੈਂਟ ਕੇਂਦਰ ਦੇਗੀ। ਕੀ ਇਹ ਲੋਕ ਜਿਹੜੇ ਪੰਜਾਬ ਨੂੰ ਕਿਸਾਨ ਮਜ਼ਦੂਰ ਦੇ ਹਿਤੈਸ਼ੀ ਕਹਿੰਦੇ ਸੀ, ਅੱਜ ਚਾਲੀ ਪਰਸੈਂਟ ਦੇਣ ਤੋਂ ਵੀ ਇਹ ਭੱਜਣ ਨੂੰ ਤਿਆਰ ਹੋ ਗਏ ਨੇ? ਇਹਨਾਂ ਇਸ ਨਵੇਂ ਐਕਟ, ਨਵੇਂ ਕਾਨੂੰਨ ਦੀ ਸੋਧ ਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰਨਾ ਸ਼ੁਰੂ ਕਰ ਦਿੱਤਾ। ਕਿਉਂ ਨਹੀਂ ਇਹ ਪੰਜਾਬ ਦੇ ਲੋਕਾਂ ਨੂੰ ਚਾਲੀ ਪਰਸੈਂਟ ਦੇ ਸਕਦੇ? ਇਹ ਐਡਵਰਟਾਈਜ਼ਮੈਂਟਾਂ ਤੇ ਖਰਚੇ ਕਰ ਸਕਦੇ ਨੇ, ਇਹ ਹਵਾਈ ਜਹਾਜ਼ਾਂ ਤੇ ਪੰਜਾਬ ਦੇ ਖਰਚੇ ਤੇ ਬਾਹਰਲੇ ਸੂਬਿਆਂ ਤੇ ਜਾ ਸਕਦੇ ਨੇ। ਇਹ ਤੋਂ ਇਹ ਕਲੀਅਰ ਹੁੰਦਾ ਹੈ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਆਪਣੇ ਨਿੱਜੀ ਹਾਲਾਤਾਂ ਤੋਂ ਵੀ ਭੱਜ ਰਹੀ ਹੈ, ਲੋਕਾਂ ਨੂੰ ਜਿਹੜਾ ਹੈ ਇਹ ਲਗਾਤਾਰ ਗੁੰਮਰਾਹ ਕਰ ਰਹੀ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਹੀ ਗੱਲ ਸਮੁੱਚੇ ਜ਼ਿਲ੍ਹਾ ਵਾਸੀਆਂ ਨੂੰ ਦੱਸਣੀ ਚਾਹੁੰਦਾ ਕਿ ਵਿਕਸਿਤ ਭਾਰਤ ਜੀ ਰਾਮ ਜੀ ਬਹੁਤ ਵਧੀਆ ਮਜ਼ਦੂਰਾਂ ਦੇ ਹੱਕ ਦਾ ਫੈਸਲਾ ਹੈ। ਇਹਦੇ ਵਿੱਚ ਭ੍ਰਿਸ਼ਟਾਚਾਰੀ ਖਤਮ ਹੋਊਗੀ, ਕੰਮ ਕਰਨ ਵਾਲੇ ਮਜ਼ਦੂਰ ਨੂੰ ਉਹਦਾ ਹੱਕ ਮਿਲੂਗਾ। ਇਹਨਾਂ ਰਾਜਨੀਤਿਕ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਜਿਹੜੀਆਂ ਖਾਸ ਕਰ ਮਜ਼ਦੂਰਾਂ ਨੂੰ ਗੁੰਮਰਾਹ ਕਰ ਰਹੀਆਂ ਨੇ, ਇਹਨਾਂ ਦੇ ਮਜ਼ਦੂਰਾਂ ਨੂੰ ਜਿਹੜੀਆਂ ਲਗਾਤਾਰ ਗੁੰਮਰਾਹ ਕਰਨ ਕਰ ਰਹੀਆਂ ਨੇ, ਇਹਨਾਂ ਦੇ ਕੂੜ ਪ੍ਰਚਾਰ ਦੇ ਵਿੱਚ ਆਉਣ ਦੀ ਲੋੜ ਨਹੀਂ। ਸਹੀ ਜਿਹੜੀ ਐਕਟ ਦੀ ਜਿਹੜੀ ਜਾਣਕਾਰੀ ਆ ਉਹਨੂੰ ਪ੍ਰਾਪਤ ਕਰੋ ਤੇ ਆਪਣੇ ਹੱਕਾਂ ਲਈ ਲਗਾਤਾਰ ਜਿੱਥੇ ਵੀ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਆ, ਪਿਛਲੇ ਸਮੇਂ ਤੋਂ ਲਗਾਤਾਰ ਜਿਹੜੀ ਭਾਰਤੀ ਜਨਤਾ ਪਾਰਟੀ ਉਹ ਨਿਸ਼ਠਾ ਦੇ ਨਾਲ ਕੰਮ ਕਰ ਰਹੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਵੀ ਹਰੇਕ ਵਰਗ ਦੀ ਗੱਲ ਹੋਊਗੀ ਉੱਥੇ ਭਾਰਤੀ ਜਨਤਾ ਪਾਰਟੀ ਤੇ ਸਮੁੱਚੀ ਜ਼ਿਲ੍ਹਾ ਤਰਨਤਾਰਨ ਦੇ ਜਿੰਨੇ ਵੀ ਆਗੂ ਸਾਹਿਬਾਨ ਨੇ ਆਪਣੇ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਹਰੇਕ ਘੜੀ ਤੇ ਡਟੇ ਨਜ਼ਰ ਆਉਣਗੇ।
ਕਿ ਇਸ ਬਾਰੇ ਜਿਹੜੇ ਮਜ਼ਦੂਰ ਨੇ, ਖਾਸ ਕਰਕੇ ਜਿਨ੍ਹਾਂ ਨੂੰ ਇਸ ਬਾਰੇ ਹਜੇ ਪੂਰੀ ਨੌਲੇਜ ਨਹੀਂ ਹੈ, ਕਿ ਤੁਹਾਡੀਆਂ ਟੀਮਾਂ ਜਾ ਕੇ ਉਹਨਾਂ ਨੂੰ ਥੋੜ੍ਹਾ ਦੱਸਣਗੀਆਂ ਇਸ ਬਾਰੇ?
ਖਾਸ ਕਰ ਬੜਾ ਵਧੀਆ ਤੁਸੀਂ ਸਵਾਲ ਕੀਤਾ। ਸਾਡੇ ਮੰਡਲ ਸਤਰ ਤੇ, ਬੂਥ ਸਤਰ ਤੇ ਅਸੀਂ ਪਿੰਡ-ਪਿੰਡ ਜਾ ਕੇ ਜਿਹੜਾ ਇਹ ਜਿਹੜਾ ਆਮ ਆਦਮੀ ਪਾਰਟੀ ਵੱਲੋਂ, ਕਾਂਗਰਸ ਵੱਲੋਂ ਜਿਹੜਾ ਗਲਤ ਪ੍ਰਚਾਰ ਕੀਤਾ ਗਿਆ, ਹੁਣ ਵੀ ਲਗਾਤਾਰ ਜਿਹੜਾ ਪ੍ਰਚਾਰ ਕਰ ਰਹੇ ਨੇ, ਉਹਦੇ ਸਬੰਧ ਦੇ ਵਿੱਚ ਸਹੀ ਉਹਨਾਂ ਨੂੰ ਜਾਣਕਾਰੀ ਦੇਣ ਲਈ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਮੁੱਚੇ ਆਗੂ ਸਾਹਿਬਾਨ ਨੇ ਮੰਡਲ ਸਤਰ, ਬੂਥ ਸਤਰ ਤੇ ਜਾ ਕੇ ਉਹਨਾਂ ਮਜ਼ਦੂਰ ਵੀਰਾਂ ਨੂੰ ਪ੍ਰੋਪਰ ਜਿਹੜੀ ਜਾਣਕਾਰੀ ਦੇ ਰਹੇ।
ਪ੍ਰਧਾਨ ਜੀ, ਮਜ਼ਦੂਰਾਂ ਦੀ ਇਹ ਮੰਗ ਹੈ ਕਿ ਸਾਨੂੰ ਦੋ ਸੌ ਕਮ ਸੇ ਕਮ ਦੋ ਸੌ ਦਿਨ ਰੁਜ਼ਗਾਰ ਦਿੱਤਾ ਜਾਵੇ, ਸੱਤ ਸੌ ਰੁਪਏ ਦਿਹਾੜੀ ਦਿੱਤੀ ਜਾਵੇ। ਕੀ ਇਹਦੇ 'ਚ ਕੋਈ ਦਿਹਾੜੀ ਵਧਾਈ ਹੈ?
ਇਸ ਬਾਰੇ ਵੀ ਜਿਹੜੀ ਹੈ ਪੂਰੀ ਵਿਚਾਰ ਹੀਣਤਾ, ਪੂਰੀ ਵਿਚਾਰ ਜਿਹੜੀ ਨਾਲ ਗੱਲ ਚੱਲ ਰਹੀ, ਜਿੱਥੇ ਵੀ ਮਜ਼ਦੂਰ ਵਰਗ ਦੀ ਆਵਾਜ਼ ਹੈ ਉਹਨੂੰ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਪਹਿਲ ਕਦਮੀ ਤੇ ਲੈ ਰਹੀ ਹੈ। ਤੁਹਾਡੇ ਸਾਹਮਣੇ ਆ ਸੌ ਦਿਨ ਤੋਂ ਇੱਕ ਸੌ ਪੱਚੀ ਦਿਨ ਕਰ ਦਿੱਤਾ, ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਪੂਰਾ ਗਰਾਊਂਡ ਤੱਕ ਲਾਗੂ ਕੀਤਾ ਜਾਵੇ। ਇਸ ਤੋਂ ਬਾਅਦ ਜਿਹੜੀਆਂ ਪਿਛਲੇ ਸਮੇਂ ਤੋਂ ਹੋਰ ਵੀ ਮੁਸ਼ਕਲਾਂ ਨੇ, ਲੋਕ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦੇਣ, ਕਿਉਂਕਿ ਭਾਰਤੀ ਜਨਤਾ ਪਾਰਟੀ ਹਰੇਕ ਵਰਗ ਨੂੰ ਨਾਲ ਲੈ ਕੇ ਚੱਲਦੀ ਹੈ।
ਜਿਹੜੇ ਨਰੇਗਾ 'ਚ ਪਿਛਲੇ ਸਮੇਂ ਘਪਲੇ ਹੋਏ ਆ, ਕੀ ਆਪਾਂ ਭਾਰਤੀ ਜਨਤਾ ਪਾਰਟੀ ਉਹਦੀ ਜਾਂਚ ਜਾਂਚ ਕਰਵਾਏਗੀ?
ਉਹਦੇ ਉਹਦੇ ਸਬੰਧ ਦੇ ਵਿੱਚ ਵੀ ਜਿਹੜਾ ਸਮੁੱਚਾ ਉਹ ਕੇਂਦਰ ਨੂੰ ਪਿੰਡ-ਪਿੰਡ ਦੀਆਂ ਰਿਪੋਰਟਾਂ ਅਸੀਂ ਆਪਣੇ ਵੱਲੋਂ ਵੀ ਦੇ ਚੁੱਕੇ ਹਾਂ ਕਿ ਜਿੱਥੇ-ਜਿੱਥੇ ਮਜ਼ਦੂਰਾਂ ਦੇ ਨਾਲ ਵੱਡੀ ਧਾਂਦਲੀ ਹੋਈ ਵੀ ਹੈ। ਤੇ ਮੈਂ ਪਹਿਲਾਂ ਵੀ ਤੁਹਾਡੇ ਮਾਧਿਅਮ ਰਾਹੀਂ ਦੱਸ ਚੁੱਕਾ ਕਿ ਇਹਨਾਂ ਦੇ ਪੰਜਾਬ ਆਮ ਆਦਮੀ ਪਾਰਟੀ ਵੱਲੋਂ ਕਿ ਜਿਹੜਾ ਸਪੈਸ਼ਲ ਆਡਿਟ ਕੀਤਾ ਗਿਆ ਉਹਦੇ ਤਹਿਤ ਵੀ ਤਿੰਨ ਹਜ਼ਾਰ ਦੇ ਕਰੀਬ ਹੈ ਜਿਹੜੇ ਲੋਕ ਹੈ ਇਸ ਧਾਂਦਲੀ 'ਚ ਪਾਏ ਗਏ ਆ। ਤੇ ਆਮ ਆਦਮੀ ਪਾਰਟੀ ਉਹ ਗੱਲਾਂ ਤੇ ਲੋਕਾਂ ਦੇ ਸਾਹਮਣੇ ਦੱਸਣ ਤੋਂ ਜਿਹੜਾ ਬੁਨਿਆਦੀ ਤੌਰ ਤੇ ਜਿਹੜੀ ਭੱਜ ਰਹੀ ਆ ਤੇ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨ ਤੇ ਇਹਨਾਂ ਦਾ ਪ੍ਰਚਾਰ ਜਿਹੜਾ ਉਹ ਲਗਾਤਾਰ ਲੱਗ ਰਿਹਾ, ਪਰ ਭਾਰਤੀ ਜਨਤਾ ਪਾਰਟੀ ਡਟ ਕੇ ਖੜੀ ਆ ਮਜ਼ਦੂਰ ਵਰਗ ਦੇ ਨਾਲ।
ਪ੍ਰਧਾਨ ਜੀ, ਬੀਜੇਪੀ ਵੀ ਉਹਨਾਂ ਦੇ ਆਗੂ ਵੀ ਕਹਿੰਦੇ ਆ ਕਿ ਪੰਜਾਬ ਦੇ ਸਰ ਕਰਜ਼ੇ ਦੀ ਪੰਡ ਹੈ, ਪੰਜਾਬ ਸਰਕਾਰ ਕਰਜ਼ੇ 'ਚ ਹੈ, ਫਿਰ ਕਿਉਂ ਜਿਹੜਾ ਸੂਬੇ ਦੀ ਸਰਕਾਰ ਦੇ ਉੱਪਰ ਹੋਰ ਜਿਹੜਾ ਬੋਝ ਵਧਾਇਆ ਜਾ ਰਿਹਾ ਚਾਲੀ ਪਰਸੈਂਟ ਕਰਕੇ?
ਵੇਖੋ ਜੀ, ਇੱਕ ਪਾਸੇ ਤਾਂ ਇਹ ਲੋਕ ਕਹਿੰਦੇ ਨੇ ਆਮ ਆਦਮੀ ਪਾਰਟੀ ਦੇ ਕਿ ਸਾਡੇ ਕੋਲ ਬਹੁਤ ਕੁਝ ਆ। ਇਹਨਾਂ ਸਰਕਾਰ ਆਉਣ ਤੋਂ ਪਹਿਲੋਂ ਲਗਾਤਾਰ ਲੋਕਾਂ ਨੂੰ ਗੁੰਮਰਾਹ ਕੀਤਾ ਸੀ ਕਿ ਅਸੀਂ ਰੇਤਾ ਤੋਂ ਇੰਨਾ ਰੈਵਨਿਊ ਲੈਵਾਂਗੇ, ਸਾਨੂੰ ਮੌਕਾ ਦੇ ਦਿਓ, ਅਸੀਂ ਫਸਲਾਂ ਤੇ ਵੀ ਐਮਐਸਪੀ ਦੇ ਦਿਆਂਗੇ। ਤਰ੍ਹਾਂ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕੁਨ ਪ੍ਰਚਾਰ ਕੀਤਾ। ਜੇ ਇਹਨਾਂ ਦੇ ਹਾਲਾਤ ਨਹੀਂ ਹੈਗੇ, ਇਹ ਅਸਮਰੱਥ ਨੇ ਕਿ ਸਾਡੇ ਕੋਲ ਦਿੱਤਾ ਨਹੀਂ ਜਾ ਸਕਦਾ, ਤੇ ਖੁੱਲ੍ਹ ਕੇ ਲੋਕਾਂ ਦੀ ਕਚਹਿਰੀ 'ਚ ਦੱਸਣ, ਕਿਉਂ ਮਜ਼ਦੂਰ ਲੋਕਾਂ ਨੂੰ ਇਹ ਗੁੰਮਰਾਹ ਕਰ ਰਹੇ?